ਸਤਿ ਸ਼੍ਰੀ ਅਕਾਲ। ਅੱਜ ਮੁੱਦੇ ਦੀ ਗੱਲ ਦੇ ਵਿੱਚ ਜਿਹੜਾ ਵਿਸ਼ੇ ਹੈ, ਉਹ ਕੱਲ ਜਿਹੜਾ ਚੰਡੀਗੜ੍ਹ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦਾ ਚੁਣਾਵ ਹੋਇਆ, ਜਿਹਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਚੁਣੇ ਗਏ ਨੇ। ਇਹ ਜਿਹੜਾ ਚੁਣਾਵ ਹੈ, ਅਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੈ, ਟੀਵੀ 'ਚ ਵੀ ਕੱਲ ਦੇਖਿਆ ਹੈ ਔਰ ਦੇਖਿਆ ਵੀ ਬੜਾ ਹੀ ਜ਼ਿਆਦਾ ਵਿਵਾਦਾਸਪਦ ਹੋ ਗਿਆ। ਵਿਵਾਦਾਸਪਦ ਇਸ ਕਰਕੇ ਹੋ ਗਿਆ ਕਿਉਂਕਿ ਕੱਲ ਆਪ ਪਾਰਟੀ ਦੇ ਰਾਘਵ ਚੱਢਾ ਨੇ ਪ੍ਰੈਸ ਕਾਨਫਰੰਸ ਕੀਤੀ, ਨਾਲ ਪਵਨ ਬੰਸਲ ਜੀ ਵੀ ਬੈਠੇ ਹੋਏ ਸੀਗੇ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਕਿਉਂਕਿ ਟੋਟਲ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਟੋਟਲ ਇਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਛੱਤੀ ਕੌਂਸਲਰ ਹੈਗੇ ਜਿਨ੍ਹਾਂ ਨੇ ਇਸ ਦੇ ਵਿੱਚ ਮਤਦਾਨ 'ਚ ਭਾਗ ਲਿੱਤਾ। ਜਦੋਂ ਮੈਂ ਛੱਤੀ ਕਹਿ ਰਿਹਾ, ਉਹਦੇ ਵਿੱਚ ਪੈਂਤੀ ਕੌਂਸਲਰ ਹੈ, ਇੱਕ ਜਿਹੜਾ ਹੈਗੀ ਉਹ ਐਮਪੀ ਦੀ ਵੋਟ ਹੈ। ਛੱਤੀ ਵੋਟਰਸ ਨੇ ਇਸ ਦੇ ਵਿੱਚ ਮੇਅਰ ਦੇ, senior deputy mayor, deputy mayor ਦੇ ਇਲੈਕਸ਼ਨ ਦੇ ਵਿੱਚ ਭਾਗ ਲਿੱਤਾ। ਜਿੱਤਣ ਵਾਲੇ ਨੂੰ ਉੱਨੀ ਵੋਟਾਂ ਚਾਹੀਦੀਆਂ ਸੀਗੀਆਂ ਔਰ ਆਪ ਔਰ ਕਾਂਗਰਸ ਨੇ ਲੋਕਲ ਲੈਵਲ ਤੋਂ ਹੋਇਆ ਕਿ ਉੱਪਰੋਂ ਹੋਇਆ, ਇੱਕ ਅਲਾਇੰਸ ਇਹਨਾਂ ਨੇ ਕੀਤਾ ਸੀਗਾ ਆਪ ਤੋਂ ਅਠਾਰਾਂ ਜਨਵਰੀ ਤੋਂ ਪਹਿਲੇ, ਦਸ ਪੰਦਰਾਂ ਦਿਨ, ਵੀਹ ਦਿਨ ਪਹਿਲੇ, ਵੀ ਅਸੀਂ ਪੂਰੇ ਇੰਡੀਆ ਦੇ ਵਿੱਚ ਅਲਾਇੰਸ ਕਰ ਲਿਆ। ਇਸ ਦੇ ਵਿੱਚ ਅਲਾਇੰਸ ਦੇ ਵਿੱਚ ਸਾਡੇ ਕੋਲ ਵੀਹ ਵੋਟਾਂ ਹੈਗੀਆਂ, ਅਸੀਂ ਆਪਣਾ ਮੇਅਰ ਬਣਾ ਦਾਂਗੇ। ਦੋਨਾਂ ਨੇ ਅਲਾਇੰਸ ਕੀਤਾ, ਦੋਨਾਂ ਪ੍ਰੈਸ ਕਾਨਫਰੰਸ ਕੀਤੀ ਔਰ ਜਿਹੜੀ ਕੱਲ ਪ੍ਰੈਸ ਕਾਨਫਰੰਸ ਦਾ ਮੈਂ ਰੈਫਰੈਂਸ ਦੇ ਰਿਹਾ, ਉਸ ਦੇ ਵਿੱਚ ਪਹਿਲੇ ਰਾਘਵ ਚੱਢਾ ਨੇ ਕਿਹਾ ਵੀ ਇਹ ਪਹਿਲੀ ਵਾਰੀ ਹੋਇਆ ਵੀ ਅੱਠ ਵੋਟਾਂ ਜਿਹੜੀਆਂ ਹੈਗੀਆਂ ਇਨਵੈਲਿਡ ਹੋ ਗਈਆਂ, ਇਹ ਕਦੇ ਨਹੀਂ ਹੋਇਆ। ਔਰ ਕਾਂਗਰਸ ਦੇ ਵਾਲੇ ਵੀ ਜਿਹੜੇ ਪਵਨ ਬੰਸਲ ਜੀ ਵੀ ਨਾਲ ਬੈਠੇ ਸੀ, ਉਹ ਵੀ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਸੀ। ਔਰ ਇੱਕ ਪੂਰਾ ਕੱਲ ਚੰਡੀਗੜ੍ਹ ਸ਼ਹਿਰ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਉਹ ਗੜਬੜ ਹੋਈ। ਇੱਕ ਥੋੜੀ ਜਿਹੀ ਗੱਲ ਯਾਦ ਕਰਾ ਦਾਂ ਸਾਰਿਆਂ ਨੂੰ ਔਰ ਸਾਰਿਆਂ ਨੂੰ ਜੇ ਸਮਝ ਪਤਾ ਵੀ ਹੋਏਗਾ, ਮੈਂ ਛੋਟੀ ਜਿਹੀ ਪੁਰਾਣੀ ਗੱਲ ਦੱਸ ਰਿਹਾ, ਸਿਰਫ ਪੰਜ ਸਾਲ ਪੁਰਾਣੀ, ਪੰਜ ਸੱਤ ਸਾਲ, ਅੱਠ ਸਾਲ ਪੁਰਾਣੀ। ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜ ਸਭਾ ਦਾ ਇਲੈਕਸ਼ਨ ਹੋਇਆ ਸੀ ਹਰਿਆਣੇ ਵਿੱਚੋਂ ਹੀ। ਹਰਿਆਣੇ ਵਿੱਚੋਂ ਜਿਹੜੇ ਕੈਂਡੀਡੇਟ ਸੀਗੇ, ਇੰਡੀਪੈਂਡੈਂਟ ਕੈਂਡੀਡੇਟ ਸੀਗੇ ਸੁਭਾਸ਼ ਚੰਦਰਾ, ਸਾਰੇ ਜਾਣਦੇ ਹੋ ਜੀ ਟੀਵੀ ਦੇ, ਉਹਨਾਂ ਦੇ ਖਿਲਾਫ ਆਰ ਕੇ ਧਵਨ ਲੜ ਰਹੇ ਸੀਗੇ। ਉਹ ਸੀਨੀਅਰ ਐਡਵੋਕੇਟ ਹੈ ਸੁਪਰੀਮ ਕੋਰਟ ਦੇ, ਉਸ ਸਮੇਂ ਤੇ ਸੀਗੇ। ਜਿਹੜਾ ਇਲੈਕਸ਼ਨ ਲੜ ਰਹੇ ਸੀਗੇ, ਸਾਰਿਆਂ ਨੂੰ ਯਾਦ ਵੀ ਹੋਏਗਾ, ਉਸ ਦੇ ਵਿੱਚ ਪੈਂਤੀ ਵੋਟਾਂ ਸੀਗੀਆਂ, ਪੈਂਤੀ ਐਮਐਲਏ ਵੋਟ ਪਾਣੀ ਸੀਗੀ, ਹਰਿਆਣਾ ਕੋਟੇ ਦਾ ਇਲੈਕਸ਼ਨ ਸੀਗਾ। ਔਰ ਉਸ ਸਮੇਂ ਵੀ ਸਾਰਿਆਂ ਨੂੰ ਯਾਦ ਹੋਏਗਾ, ਚੌਦਾਂ ਐਮਐਲਏ ਚੌਦਾਂ ਐਮਐਲਏ ਨੇ ਵੋਟਾਂ ਗਲਤ ਪਾਈਆਂ ਸੀ, ਗਲਤ ਸਿਆਹੀ ਦਾ ਪ੍ਰਯੋਗ ਕੀਤਾ ਸੀਗਾ। ਉਸ ਦੀ ਮੈਂ ਕਲਿੱਪਿੰਗ ਤੁਹਾਡੇ ਸਾਹਮਣੇ ਰੱਖ ਰਿਹਾ, ਤੁਸੀਂ ਇਸ ਨੂੰ ਦੇਖ ਵੀ ਸਕਦੇ ਹੋ ਔਰ ਤੁਸੀਂ ਇਹਨੂੰ ਪੜ੍ਹ ਵੀ ਸਕਦੇ ਹੋ। ਔਰ ਇਹ ਪੂਰੀ ਮੈਂ ਤੁਹਾਡੇ ਸਾਹਮਣੇ ਰੱਖਤੀ ਹੈ, ਇਸ ਦੇ ਵਿੱਚ ਪੂਰੀ ਕਲੈਰਿਟੀ ਹੋ ਰਹੀ ਵੀ ਇਹ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ।
Independent candidate Subhash Chandra wins Rajya Sabha election from Haryana. ਔਰ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਚੌਦਾਂ ਵੋਟਾਂ ਵਿੱਚੋਂ ਰਣਦੀਪ ਸੁਰਜੇਵਾਲਾ ਦੀ ਵੀ ਵੋਟ ਖਰਾਬ ਹੋਈ ਸੀ, ਉਹਨਾਂ ਨੇ ਵੀ ਗਲਤ ਸ਼ਾਹੀ ਯੂਜ਼ ਕੀਤੀ ਸੀ। ਇਸ ਕਰਕੇ ਇਹ ਕਹਿਣਾ ਕਿ ਇਹ ਪਹਿਲੀ ਵਾਰੀ ਹੋਇਆ, ਇਹ ਤਾਂ ਸਾਡੇ ਹਰਿਆਣੇ ਦੇ ਵਿੱਚ ਹੀ ਰੀਸੈਂਟ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਹੈ ਔਰ ਚੌਦਾਂ ਵੋਟਾਂ ਐਮਐਲਏ ਨੇ ਆਪਣੀਆਂ ਖਰਾਬ ਕੀਤੀਆਂ ਸੀਗੀਆਂ ਔਰ ਆਰ ਕੇ ਧਵਨ ਨੂੰ ਹਰਾਤਾ ਸੀਗਾ, ਸੁਭਾਸ਼ ਚੰਦਰ ਜਿਤਾਤਾ ਸੀਗਾ ਔਰ ਉਹ ਵੀ ਇੰਡੀਪੈਂਡੈਂਟ ਕੈਂਡੀਡੇਟ ਸੀ, ਬੀਜੇਪੀ ਨੂੰ ਸਮਰਥਿਤ ਸੀਗੇ। ਤੇ ਜਿਹੜੇ ਗੱਲ ਤੇ ਕਹਿ ਰਹੇ ਰਾਘਵ ਚੱਢਾ ਵੀ ਪਹਿਲੀ ਵਾਰੀ ਹੋਇਆ, ਤੁਸੀਂ ਆਪਣਾ ਇਤਿਹਾਸ ਦੇਖ ਲਓ। ਰਾਘਵ ਚੱਢਾ ਜੀ ਦਾ ਆਪਣਾ ਵੀ ਜਿਹੜਾ ਪਿੱਛੇ ਕਿਰਦਾਰ ਰਿਹਾ, ਇਹ ਤਾਂ ਉਹ ਅਪਸ਼ਖਸ ਹੈ ਜਿਨ੍ਹਾਂ ਨੇ ਐਮਪੀ ਹੁਣੇ ਰਾਜ ਸਭਾ ਦੇ ਵਿੱਚ ਐਮਪੀ ਹੈ, ਉਸ ਦੇ ਵਿੱਚ ਹੀ ਪਿੱਛੇ ਅਗਸਤ ਦੀ ਗੱਲ ਹੈਗੀ, ਇਹਨਾਂ ਦੀ ਮੈਂਬਰਸ਼ਿਪ ਸਸਪੈਂਡ ਹੋ ਗਈ ਸੀ। ਸਸਪੈਂਡ ਕਿਉਂ ਹੋਈ ਸੀ ਇਹਨਾਂ ਦੀ ਮੈਂਬਰਸ਼ਿਪ? ਕਿਉਂਕਿ ਇਹਨਾਂ ਨੇ ਐਮਪੀਆਂ ਦੇ ਦੋ ਤਿੰਨ ਐਮਪੀਆਂ ਦੇ ਸਾਈਨ ਆਪੇ ਮਾਰ ਲਏ ਸੀ, ਫੋਰਜ ਕੀਤੇ ਸੀ ਔਰ ਉਹ ਤੋਂ ਬੜੀ ਮੁਸ਼ਕਿਲ ਨਾਲ ਸੁਪਰੀਮ ਕੋਰਟ ਜਾ ਕੇ ਪੈਰੀ ਪੂਰੀ ਹੱਥ ਜੋੜ ਕੇ ਇਹਨਾਂ ਦੀ, ਕਿਉਂਕਿ ਰਾਜ ਸਭਾ ਦੇ ਸਪੀਕਰ ਸਾਹਿਬ ਇਹਨਾਂ ਦੇ ਮਿਹਰਬਾਨ ਹੋਏ ਤਾਂ ਇਹਨਾਂ ਦੀ ਰਿਸਟੋਰ ਹੋਈ। ਨਹੀਂ ਤਾਂ ਅਦਰਵਾਈਜ਼ ਇਹਨਾਂ ਦਾ ਕੋਈ ਐਸਾ ਕੰਮ ਜਿਹੜਾ ਇਹਨਾਂ ਦਾ ਕਿਰਦਾਰ ਹੈ, ਕੋਈ ਬਹੁਤ ਅੱਛਾ ਕਿਰਦਾਰ ਨਹੀਂ ਹੈ। ਔਰ ਤੁਸੀਂ ਆ ਕੇ ਚੰਡੀਗੜ੍ਹ ਦੇ ਵਿੱਚ ਜਦੋਂ ਬੰਟੀ, ਜਸਵੀਰ ਸਿੰਘ ਬੰਟੀ ਨੇ ਜਿਹੜਾ ਆਪਣਾ ਮੇਅਰ ਦਾ ਕੈਂਡੀਡੇਟ ਭਰਿਆ ਸੀ, ਕਾਂਗਰਸ ਦਾ ਉਮੀਦਵਾਰ ਸੀਗਾ, ਜਦੋਂ ਵਾਪਿਸ ਲੈਣ ਦੀ ਗੱਲ ਆਈ, ਤੁਸੀਂ ਉਹਨੂੰ ਜ਼ਬਰਦਸਤੀ ਵਾਪਿਸ ਦਿਲਾਇਆ। ਉਹ ਵਾਪਿਸ ਲੈਣਾ ਨਹੀਂ ਚਾਹੁੰਦਾ ਸੀ, ਉਸ ਨੂੰ ਤੁਸੀਂ ਧੱਕੇ ਨਾਲ ਵਾਪਿਸ ਦਿਲਾਇਆ। ਔਰ ਤੁਸੀਂ ਇੱਕ ਗੱਲ ਹੋਰ ਵੀ ਚੰਡੀਗੜ੍ਹ ਦੇ ਲੋਕਾਂ ਨੂੰ ਯਾਦ ਹੋਣਾ, ਆਪ ਪਾਰਟੀ ਜਿਹੜੀ ਚੰਡੀਗੜ੍ਹ ਦੇ ਵਿੱਚ ਬਣੀ ਹੈ, ਉਹ ਮੈਕਸਿਮਮ ਉਹ ਲੋਕ ਹੈ ਆਪ ਦੇ ਵਿੱਚ ਜਿਹੜੇ ਕਾਂਗਰਸ ਦੇ ਵਿੱਚੋਂ ਟੁੱਟੇ ਹੋਏ ਹੈ। ਸਾਰਿਆਂ ਨੂੰ ਪ੍ਰਦੀਪ ਛਾਬੜੇ ਦਾ ਨਾਮ ਯਾਦ ਹੋਵੇਗਾ। ਪ੍ਰਦੀਪ ਛਾਬੜਾ ਇਸ ਸਮੇਂ ਪੰਜਾਬ ਦੇ ਵਿੱਚ ਕੁਛ ਨਾ ਬਣਾਇਆ, ਬਾਈ ਸੈਕਟਰ ਦੇ ਵਿੱਚ ਰਹਿੰਦੇ ਆ, ਦੋ ਜਾਂ ਤਿੰਨ ਵਾਰੀ ਕੌਂਸਲ ਰਹਿ ਚੁੱਕੇ ਚੰਡੀਗੜ੍ਹ ਦੇ। ਇਹ ਹੈ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਹੈ ਔਰ ਇਹਨਾਂ ਨੂੰ ਪ੍ਰਧਾਨ ਪਦ ਤੋਂ ਚੰਡੀਗੜ੍ਹ ਕਾਂਗਰਸ ਤੋਂ ਹਟਾਇਆ ਗਿਆ। ਉਸ ਤੋਂ ਬਾਅਦ ਇਹਨਾਂ ਦਾ ਬੜਾ ਵਿਫਰਾ ਪਿਆ, ਪਵਨ ਬੰਸਲ ਜੀ ਨੇ ਦੀ ਨਹੀਂ ਬਣਦੀ। ਉਸ ਤੋਂ ਬਾਅਦ ਇਹਨਾਂ ਨੇ ਆਪ ਪਾਰਟੀ ਜੁਆਇਨ ਕੀਤੀ, ਇਲੈਕਸ਼ਨ ਦੇ ਵਿੱਚ ਇਹਨਾਂ ਦੇ ਸੀਟਾਂ ਬਾਰਾਂ ਸੀਟਾਂ ਇਹ ਜਿੱਤੇ। ਔਰ ਜਿਹੜਾ ਕੁਲਦੀਪ ਨੂੰ ਤੁਸੀਂ ਮੇਅਰ ਦਾ ਕੈਂਡੀਡੇਟ ਰੱਖਿਆ ਆਪ ਨੇ, ਉਹ ਕਾਂਗਰਸ ਦਾ ਪੁਰਾਣਾ ਕਾਰਜਕਰਤਾ ਸੀ ਔਰ ਦੂਜਾ ਪ੍ਰਦੀਪ ਛੋਬੜੇ ਦਾ ਪ੍ਰਦੀਪ ਛਾਬੜੇ ਦਾ ਬਿਲਕੁਲ ਕਲੋਜ਼ ਸੀਗਾ। ਕਿਆ ਪਵਨ ਬੰਸਲ ਦੀ ਟੀਮ ਜਾਂ ਪਵਨ ਬੰਸਲ ਜਾਂ ਲੱਕੀ ਪ੍ਰਦੀਪ ਛਾਬੜੇ ਨੂੰ ਸ਼ਹਿਰ ਦੇ ਵਿੱਚ ਦੇਖਣਾ ਚਾਹੁੰਦੇ? ਇਹ ਵੀ ਲੋਕੀ ਯਾਦ ਰੱਖਣ, ਧਿਆਨ ਦੇਣ, ਕਿਉਂਕਿ ਆਪਸ ਦੇ ਵਿੱਚ, ਕਿਉਂਕਿ ਮੈਨੂੰ ਵੀ ਪੁਰਾਣਾ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਇੰਨੀ ਰਿਫਟਸ ਹੈਗੀਆਂ ਔਰ ਰਿਫਟ ਵੀ ਬੜੀਆਂ ਖੁੱਲੀਆਂ ਹੈਗੀਆਂ, ਇੱਕ ਕੋਈ ਛੋਟੀਆਂ ਰਿਫਟ ਨਹੀਂ ਹੈਗੀਆਂ, ਉਹ ਬੜੀਆਂ ਵੱਡੀਆਂ ਵੱਡੀਆਂ ਰਿਫਟਸ ਹੈਗੀਆਂ। ਔਰ ਪਿਛਲੇ ਤਿੰਨ ਸਾਲ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਮੇਅਰ ਦੇ ਤਿੰਨ ਇਹ ਜਿਹੜੀ ਟਰਮ ਦੇ ਵਿੱਚ ਤੀਜਾ ਇਲੈਕਸ਼ਨ ਹੈ ਔਰ ਸਾਰਿਆਂ ਨੂੰ ਪਤਾ ਵੀ ਕਿਸ ਕਿਹੜਾ ਬੰਦਾ ਕਿੱਥੇ ਬੈਠਾ ਹੈ, ਕਿਹੜਾ ਬੰਦਾ ਕਿੱਥੇ ਬੈਠਾ ਹੈ ਔਰ ਹਰ ਬੰਦੇ ਨਾਲ ਇੱਕ ਇੱਕ ਦੂਜੇ ਘੁਲ ਮਿਲ ਚੁੱਕੇ ਹੈ। ਔਰ ਪਿਛਲੇ ਤਿੰਨ ਇਲੈਕਸ਼ਨ ਬੀਜੇਪੀ ਲਗਾਤਾਰ ਜਿੱਤ ਰਹੀ ਹੈ।
ਔਰ ਦੂਜਾ, ਜਦੋਂ ਤੁਸੀਂ ਇੰਡੀ ਅਲਾਇੰਸ ਕੀਤਾ ਸੀਗਾ, ਤੁਸੀਂ ਪੂਰ ਕਿਹਾ ਸੀਗਾ ਵੀ ਰਾਘਵ ਚੱਢਾ ਔਰ ਪਵਨ ਬੰਸਲ ਜੀ ਨੇ ਵੀ ਅਸੀਂ ਅਲਾਇੰਸ ਕਰ ਲਿਆ, ਪੂਰੇ ਦੇਸ਼ ਨੂੰ ਦਿਖਾਵਾਂਗੇ, ਸਾਡਾ ਐਦਾਂ ਪੂਰਾ ਦੇਸ਼ ਅਲਾਇੰਸ ਹੋਏਗਾ, ਸਭ ਕੁਝ ਹੋਏਗਾ। ਉਸ ਥੋੜੇ ਦਿਨ ਪਹਿਲੇ, ਇਸ ਇਲੈਕਸ਼ਨ ਦੇ ਚਾਰ ਪੰਜ ਦਿਨ ਪਹਿਲੇ, ਸਾਰਿਆਂ ਨੂੰ ਯਾਦ ਹੋ ਗਿਆ, ਭਗਵੰਤ ਮਾਨ ਨੇ ਚੰਡੀਗੜ੍ਹ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕੀਤੀ ਵੀ ਤੇਰਾਂ ਦੇ ਤੇਰਾਂ ਸੀਟਾਂ ਪੰਜਾਬ ਦੇ ਅਸੀਂ ਆਪ ਲੜਾਂਗੇ। ਔਰ ਫਿਰ ਜਿਹੜੇ ਇੱਥੇ ਚੰਡੀਗੜ੍ਹ ਦੇ ਪ੍ਰਭਾਰੀ ਆਪ ਦੇ, ਉਹਨਾਂ ਨੇ ਵੀ ਕਿਹਾ ਵੀ ਐਮਪੀ ਦੀ ਜਿਹੜੀ ਸੀਟ ਹੈ ਉਹ ਅਸੀਂ ਆਪ ਲੜਾਂਗੇ। ਕਿਆ ਐਮਪੀ ਦੀ ਸੀਟ ਜਦੋਂ ਆਪ ਲੜੇਗਾ ਤਾਂ ਕਿਆ ਕਾਂਗਰਸ ਜਾਂ ਪਵਨ ਬੰਸਲ ਜਾਂ ਹੋਰ ਵੀ ਜਿਨ੍ਹਾਂ ਨੇ ਵੀ ਲੜਨਾ ਹੈ, ਕਿਆ ਆਪਣੇ ਪੈਰਲਲ ਕੈਂਡੀਡੇਟ ਖੜੇ ਹੋਣ ਦੇਣਗੇ? ਇਹ ਇਹਨਾਂ ਦੀ ਆਪਸੀ ਰਿਫਟ ਸੀਗੀ। ਹੁਣ ਉਸ ਨੂੰ ਛੁਪਾਉਣ ਦੇ ਲਈ ਇਹ ਸਾਰਾ ਜਿਹੜਾ ਨਾ ਇੱਕ ਵਿਲਾਪ ਜਿਹੜਾ ਹੈਗਾ ਉਹ ਕਰ ਰਹੇ ਹੈ। ਔਰ ਤੁਸੀਂ ਅੱਜ ਚੈਲੰਜ ਵੀ ਕੀਤਾ ਹੈ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਤਿੰਨ ਹਫ਼ਤੇ ਦਾ ਨੋਟਿਸ ਵੀ ਕਰਤਾ ਹੈਗਾ, ਉਸ ਦੇ ਵਿੱਚ ਵੀ ਸੱਚ ਸਾਹਮਣੇ ਆ ਜਾਣਾ ਹੈਗਾ। ਕੁਝ ਐਸੀ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਪਤਾ ਵੀ ਹੈ ਵੀ ਉਹ ਸਾਡੇ ਜਿਹੜੇ ਮੇਅਰ ਕੈਂਡੀਡੇਟਸ ਹੈਗੇ, ਜਿਹੜੇ ਮੇਅਰ ਦੇ ਕੈਂਡੀਡੇਟ ਸੀਗਾ, ਅਸੀਂ ਉਹ ਜ਼ਬਰਦਸਤੀ ਵਾਪਸ ਦਿਲਾਇਆ, ਫਿਰ ਜਿਹੜੀ ਵੋਟਾਂ ਹੈਗੀਆਂ ਉਹਨਾਂ ਨੇ ਆਪਣੇ ਮਨ ਨਾਲ ਨਹੀਂ ਪਾਈਆਂ। ਔਰ ਤੀਜਾ, ਉਹਨਾਂ ਨੇ ਕਿਤੇ ਨਾ ਕਿਤੇ ਉਹ ਆਹਤ ਤਾਂ ਤੁਹਾਡੇ ਤੋਂ ਸੀਗੇ ਹੀ। ਔਰ ਇੰਨੀਆਂ ਵੋਟਾਂ ਤੁਸੀਂ ਜਦੋਂ ਅਪ ਕਰਦੇ ਹੋ, ਖਰਾਬ ਕਰਦੇ ਹੋ, ਪਿਛਲੇ ਇਲੈਕਸ਼ਨ 'ਚ ਵੀ ਹੋਈਆਂ, ਔਰ ਸਭ ਕੁਝ ਹੋਣ ਤੋਂ ਬਾਵਜੂਦ ਵੀ ਤੁਸੀਂ ਜਦੋਂ ਬਲੇਮ ਗੇਮ ਕਰਦੇ ਹੋ ਤਾਂ ਘੱਟ ਤੋਂ ਘੱਟ ਇਹ ਵੀ ਦੱਸਣਾ ਸ਼ੁਰੂ ਕਰੋ ਸਾਰਿਆਂ ਨੂੰ ਵੀ ਸੱਚਾਈ ਸਾਡੀ ਇਹ ਵੀ ਹੈਗੀ ਜਿਹੜੀ ਮੈਂ ਦੱਸੀ ਹੈ। ਔਰ ਇਸ ਸੱਚਾਈ ਦੇ ਨਾਲ ਜਦੋਂ ਲੋਕਾਂ ਨੂੰ ਸੱਚਾਈ ਸਾਹਮਣੇ ਆਉਂਦੀ ਹੈ, ਪਤਾ ਲੱਗਦਾ ਤੇ ਵਾਕਈ ਪਤਾ ਲੱਗਦਾ ਵੀ ਇਹ ਸਿਰਫ ਜਿਹੜੀ ਗੱਲ ਕਰ ਰਹੇ ਆ, ਇਹ ਇੱਕ ਜਿਹੜਾ ਵਿਲਾਪ ਕਰ ਰਹੇ ਆ, ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆ ਵੀ ਸ਼ਾਇਦ ਚੰਡੀਗੜ੍ਹ ਪ੍ਰਸ਼ਾਸਨ ਜਾਂ ਐਡਮਿਨਿਸਟ੍ਰੇਸ਼ਨ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਹੈ। ਧੱਕਾ ਜਿਹੜਾ ਹੈ ਤੁਸੀਂ ਜਿਹੜਾ ਲੋਕਾਂ ਨਾਲ ਕਰ ਰਹੇ ਸੀਗੇ, ਧੱਕਾ ਉਹ ਸੀਗਾ ਜਿਹੜਾ ਚੁਣਾਵ ਤੋਂ ਦੋ ਦਿਨ ਪਹਿਲੇ ਜਦੋਂ ਤੁਸੀਂ ਬੰਟੀ ਨੂੰ, ਜਸਬੀਰ ਸਿੰਘ ਬੰਟੀ ਦਾ ਨੋਮੀਨੇਸ਼ਨ ਵਾਪਸ ਕਰਵਾਉਣ ਆਏ ਸੀਗੇ, ਤਾਂ ਪੰਜਾਬ ਪੁਲਿਸ ਤੁਸੀਂ ਲੈ ਕੇ ਆਏ ਸੀਗੇ। ਇਹ ਪਹਿਲੀ ਵਾਰੀ ਹੋਇਆ ਇਸ ਸ਼ਹਿਰ ਦੇ ਵਿੱਚ ਪੰਜਾਬ ਪੁਲਿਸ ਕਾਰਪੋਰੇਸ਼ਨ ਦੇ ਆਫਿਸ ਦੇ ਵਿੱਚ ਚੰਡੀਗੜ੍ਹ ਚੰਡੀਗੜ੍ਹ ਪੁਲਿਸ ਦੇ ਅਫਸਰ ਆਪਸ ਦੇ ਵਿੱਚ ਭਿੜੇ ਹੋਣ। ਔਰ ਮਾਨ ਸਾਹਿਬ ਨੇ ਚੰਡੀਗੜ੍ਹ ਪੁਲਿਸ ਦੇ ਸਾਹਮਣੇ ਪੰਜਾਬ ਪੁਲਿਸ ਖੜੀ ਕਰਤੀ, ਪੰਜਾਬ ਪੁਲਿਸ ਦੇ ਅੱਗੇ ਚੰਡੀਗੜ੍ਹ ਪੁਲਿਸ ਖੜੀ ਕਰਤੀ, ਦੋਨੋਂ ਆਪਸ 'ਚ ਆਪ ਆਮਨੇ ਸਾਹਮਣੇ ਖੜੇ ਖੜੇ ਸੀਗੇ, ਆਪਣੀ ਫੋਰਸਿਸ ਖੜੀਆਂ ਸੀ ਆਮਨੇ ਸਾਹਮਣੇ। ਇਹ ਕੰਮ ਆਪ ਗਵਰਨਮੈਂਟ ਮਾਨ ਸਾਹਿਬ ਹੀ ਕਰ ਸਕਦੇ ਆ। ਔਰ ਇੰਨੇ ਡੈਸਪਰੇਟ ਸੀਗੇ ਵੀ ਸਾਨੂੰ ਤਾਂ ਹਰ ਹਾਲਤ 'ਚ ਬਣਾਉਣਾ। ਤੁਹਾਡਾ ਅਲਾਇੰਸ ਤੁਹਾਡਾ ਹੋਇਆ ਸੀਗਾ ਸਰ, ਨੀਚੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕਾਰਪੋਰੇਟਰ ਹੈ ਉਹਨਾਂ ਦਾ ਆਪਸ 'ਚ ਕੋਈ ਤੁਹਾਡੇ ਨਾਲ ਅਲਾਇੰਸ ਨਹੀਂ ਸੀਗਾ, ਉਹਨਾਂ ਤੁਹਾਡੇ ਨਾਲ ਅਲਾਇੰਸ ਸੀਗਾ, ਨਾ ਤੁਹਾਡੇ ਤੋਂ ਰਿਲਾਇੰਸ ਸੀਗਾ, ਨਾ ਉਹ ਤੁਹਾਡੇ ਤੋਂ ਰਿਲਾਈ ਕਰਦੇ ਸੀਗੇ। ਇਸ ਕਰਕੇ ਉਹਨਾਂ ਨੇ ਆਪਣੇ ਵਿਵੇਕ ਨਾਲ ਜੋ ਕੀਤਾ ਉਸ ਨੂੰ ਸਿਰ ਪ੍ਰਵਾਨ ਕਰੀਏ ਔਰ ਐਦਾਂ ਦੇ ਜਿਹੜੇ ਗਿਮਿਕਸ ਹੈਗੇ ਚਲਾਉਣ ਦੀ ਕੋਸ਼ਿਸ਼ ਨਾ ਕਰੀਏ ਜਿੱਦਾਂ ਚੰਡੀਗੜ੍ਹ ਦੀ ਜਨਤਾ ਤੇ ਭਰਮ ਆਵੇ ਔਰ ਦੇਸ਼ ਦੇ ਵਿੱਚ ਭਰਮ ਜਾਵੇ। ਮੈਂ ਇਸੇ ਨਾਲ ਆਪਣੀ ਬਾਣੀ ਨੂੰ ਵਿਸ਼ਰਾਮ ਦਿੰਦਾ ਤੇ ਮੈਨੂੰ ਲੱਗਦਾ ਵੀ ਜਿਹੜਾ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਸੀ ਉਹ ਆਇਆ, ਤੇ ਅੱਗੇ ਤੋਂ ਵੀ ਕੁਝ ਐਦਾਂ ਦੀ ਕੋਈ ਡਿਵੈਲਪਮੈਂਟ ਹੁੰਦੀ, ਕੁਝ ਹੁੰਦੀ ਹੈ, ਤੁਸੀਂ ਸਾਨੂੰ Punjab Pulse ਨੂੰ ਦੱਸ ਸਕਦੇ ਹੋ ਤਾਂ ਕਿ ਅਸੀਂ ਇਸ ਗੱਲ ਨੂੰ ਹੋਰ ਅੱਗੇ ਅੱਛੇ ਤਰੀਕੇ ਨਾਲ ਅੱਗੇ ਪਹੁੰਚਾਈਏ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਵੰਦੇ ਮਾਤਰਮ।